ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਡਾਕਟਰ ਪਰਮਿੰਦਰ ਸੂਦ ਐਸਜੀਆਰ ਹਸਪੀਟਲ ਕੁਡ ਟੂ ਹਿਥੋ ਜੀ ਮੈਂ ਕਿ ਸਾਨੂੰ ਸਾਰਿਆਂ ਨੂੰ ਪਤਾ ਹੀ ਹੈ ਪੰਜਾਬ ਦੀ ਜੋ ਸਾਡੀ ਧਰਤੀ ਹੈ ਗੁਰੂਆਂ ਪੀਰਾਂ ਪੀਰਾਂ ਦੀ ਧਰਤੀ ਹੈ ਇਸੇ ਤਰ੍ਹਾਂ ਸਾਡੇ ਸਾਈਂ ਜੀ ਸਾਡੇ ਪੀਰ ਜੀ ਪੀਰ ਬਾਬਾ ਲਾਬੇਸ਼ਾ ਜੀ ਪਿੰਡ ਖਨੌੜਾ ਵਿਖੇ ਜਿਨ੍ਹਾਂ ਦਾ ਕੇ ਸਲਾਨਾ ਜੋੜ ਮੇਲਾ ਜਿਸ ਨੂੰ ਸਲਾਨਾ ਉਸ ਵੀ ਕਿਹਾ ਜਾਂਦਾ ਹੈ ਉਹ ਸ਼ੁਰੂ ਹੋ ਰਿਹਾ 23 ਤਰੀਕ ਤੋਂ ਲੈ ਕੇ 25 ਤਰੀਕ ਤੱਕ ਜਿਸ ਦੇ ਵਿੱਚ ਕਿ ਮੈਨੂੰ ਉੱਥੇ ਆ ਕੇ ਸੇਵਾ ਕਰਨ ਦਾ ਮੌਕਾ ਮਿਲ ਰਿਹਾ ਹੈ 25 ਤਰੀਕ ਨੂੰ ਆਪਾਂ ਜਿੰਨੇ ਵੀ ਸਾਡੀ ਟੀਮ ਮੈਂਬਰ ਹੈਗੇ ਆ ਉੱਥੇ ਜਾ ਕੇ ਮੈਡੀਕਲ ਕੈਂਪ ਲਗਾ ਰਹੇ ਆ ਲੋੜੀਂਦੇ ਪੇਸ਼ੈਂਟਾਂ ਨੂੰ ਚੈੱਕ ਕਰਕੇ ਲੋੜੀਂਦੇ ਪੇਸ਼ੈਂਟਾਂ ਨੂੰ ਦਵਾਈਆਂ ਵੀ ਦਿੱਤੀਆਂ ਜਾਂਦੀਆਂ ਸੋ ਇਸ ਮੈਡੀਕਲ ਕੈਂਪ ਦੀਆਂ ਵੱਧ ਤੋਂ ਵੱਧ ਜਿੰਨਾ ਵੀ ਲਾਭ ਉਠਾ ਸਕਦੀਆਂ ਗੁਰੂ ਪਿਆਰੀ ਸਾਧ ਸੰਗਤ ਜੀ ਦੇ ਬਾਤੋ ਬਾਦ ਆ ਕੇ ਸਾਨੂੰ ਸੇਵਾ ਦਾ ਮੌਕਾ ਦਿਓ ਤੇ ਮੇਰੇ ਵੱਲੋਂ ਤੇ ਐਸਜੀਆਰ ਦੀ ਪੂਰੀ ਟੀਮ ਵੱਲੋਂ ਸਾਈਂ ਬਾਬਾ ਉਦੋ ਸਾਈਂ ਬਾਬਾ ਲਾਬੇ ਸ਼ਾਹ ਜੀ ਖਨੋੜੇ ਤੋਂ ਇਸ ਮੇਲੇ ਦੀਆਂ ਲੱਖ ਲੱਖ ਵਧਾਈਆਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ